ਮੈਂ ਜਲੰਧਰ ਗਿਆ ਕਥਾ ਕਰਨ, ਵਿੱਚ ਹੀ ਇੱਕ ਬਚਨ ਆ ਗਿਆ।
ਮੈਂ ਜਲੰਧਰ ਗਿਆ ਕਥਾ ਕਰਨ, ਵਿੱਚ ਹੀ ਇੱਕ ਬਚਨ ਆ ਗਿਆ।
ਜਲੰਧਰ ਗਿਆ, ਉਹਨਾਂ ਨੇ ਆਪਣੇ ਘਰ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਗੁਰਪੁਰਬ ਮਨਾਉਂਦੇ ਨੇ ਪਿਛਲੇ ਕਈ ਸਾਲਾਂ ਤੋਂ।
ਜਲੰਧਰ ਗਿਆ, ਉਹਨਾਂ ਨੇ ਆਪਣੇ ਘਰ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਗੁਰਪੁਰਬ ਮਨਾਉਂਦੇ ਪਿਛਲੇ ਕਈ ਸਾਲਾਂ ਤੋਂ।
ਉਹਨਾਂ ਨੇ ਅੱਜ GURU RAKHA CHANNEL ਤੋਂ ਕਿਤੇ ਕਥਾ ਸੁਣਦੇ ਆ, ਮੈਨੂੰ ਤੇ ਵਾਕਬ ਨਹੀਂ ਸੀ।
ਉਹਨਾਂ ਨੇ ਅੱਜ GURU RAKHA CHANNEL ਤੋਂ ਕਿਤੇ ਕਥਾ ਸੁਣਦੇ ਆ, ਮੈਨੂੰ ਤੇ ਵਾਕਫ ਨਹੀਂ ਸੀ।
ਉਹਨਾਂ ਫੋਨ ਤੇ ਮੈਨੂੰ ਕਿਹਾ ਜੀ ਤੁਸੀਂ ਜਲੰਧਰ ਆਓ, ਅਸੀਂ ਆਪਣੇ ਘਰ ਮਨਾਉਂਦੇ, ਤੁਸੀਂ ਉੱਥੇ ਕਥਾ ਕਰੋ।
ਉਹਨਾਂ ਫੋਨ ਤੇ ਮੈਨੂੰ ਕਿਹਾ ਜੀ ਤੁਸੀਂ ਜਲੰਧਰ ਆਓ, ਅਸੀਂ ਆਪਣੇ ਘਰ ਮਨਾਉਂਦੇ, ਤੁਸੀਂ ਉੱਥੇ ਕਥਾ ਕਰੋ।
ਮੈਂ ਕਿਹਾ ਠੀਕ ਆ।
ਮੈਂ ਕਿਹਾ ਠੀਕ ਹੈ।
ਉਹਨਾਂ ਲੋਕੇਸ਼ਨ ਭੇਜਤੀ, ਮੈਂ ਉੱਥੇ ਪਹੁੰਚ ਗਿਆ ਜਿੱਥੇ ਕਿਤੇ ਹੈਗਾ ਸੀ ਉਹਨਾਂ ਦੇ ਘਰ।
ਉਹਨਾਂ ਲੋਕੇਸ਼ਨ ਭੇਜਤੀ, ਮੈਂ ਉੱਥੇ ਪਹੁੰਚ ਗਿਆ ਜਿੱਥੇ ਕਿਤੇ ਹੈਗਾ ਸੀ ਉਹਨਾਂ ਦੇ ਘਰ।
ਜਦੋਂ ਮੈਂ ਗਿਆ ਤੇ ਉਹਨਾਂ ਦਾ ਇੱਕ ਜੀ, ਉਹਨਾਂ ਦਾ ਭਾਈ ਸਾਹਿਬ ਖਲੋਤਾ ਸੀ ਥੱਲੇ, ਵੱਡਾ ਭਾਈ, ਤੇ ਹਰ ਇੱਕ ਨੂੰ ਕਹਿੰਦਾ ਸੀ ਵੀ ਜੀ ਆਇਆਂ ਤੇ ਆਓ, ਤੇ ਕੀਰਤਨ ਹੋ ਰਿਹਾ।
ਜਦੋਂ ਮੈਂ ਗਿਆ ਤੇ ਉਹਨਾਂ ਦਾ ਇੱਕ ਜੀ, ਉਹਨਾਂ ਦਾ ਭਾਈ ਸਾਹਿਬ ਖਲੋਤਾ ਸੀ ਥੱਲੇ, ਵੱਡਾ ਭਾਈ, ਤੇ ਹਰ ਇੱਕ ਨੂੰ ਕਹਿੰਦਾ ਸੀ ਵੀ ਜੀ ਆਇਆਂ ਤੇ ਆਓ, ਤੇ ਕੀਰਤਨ ਹੋ ਰਿਹਾ।
ਉੱਥੇ ਉੱਪਰ ਕੀਰਤਨ ਚੱਲ ਰਿਹਾ ਸੀ।
ਉੱਥੇ ਉੱਪਰ ਕੀਰਤਨ ਚੱਲ ਰਿਹਾ ਸੀ।
ਜਿਹੜੇ ਘਰ ਵਾਲੇ ਲੋਕ ਸੀ ਨਾ, ਉਹ ਜਿਹੜਾ ਘਰ ਵਾਲਾ ਆਪ ਬੰਦਾ ਸੀ, ਉਹਨਾਂ ਨੇ ਸਾਰੀ ਬਾਣੀ ਸੁਣੀ ਜਦੋਂ ਤੋਂ ਅਖੰਡ ਪਾਠ ਸਾਹਿਬ ਰੱਖਿਆ।
ਜਿਹੜੇ ਘਰ ਵਾਲੇ ਲੋਕ ਸੀ ਨਾ, ਉਹ ਜਿਹੜਾ ਘਰ ਵਾਲਾ ਆਪ ਬੰਦਾ ਸੀ, ਉਹਨਾਂ ਨੇ ਸਾਰੀ ਬਾਣੀ ਸੁਣੀ ਜਦੋਂ ਤੋਂ ਅਖੰਡ ਪਾਠ ਸਾਹਿਬ ਰੱਖਿਆ।
ਬਾਣੀ ਸੁਣ ਕੇ ਤੇ ਜਦੋਂ ਮੈਂ ਗਿਆ ਵਾਂ, ਮੈਂ ਪੁੱਛਿਆ, ਮੈਂ ਕਿਹਾ ਕਿੱਥੇ ਨੇ ਭਾਈ ਸਾਹਿਬ?
ਬਾਣੀ ਸੁਣ ਕੇ ਤੇ ਜਦੋਂ ਮੈਂ ਗਿਆ ਵਾਂ, ਮੈਂ ਪੁੱਛਿਆ, ਮੈਂ ਕਿੱਥੇ ਨੇ ਭਾਈ ਸਾਹਿਬ?
ਕਹਿੰਦੇ ਉਹ ਮਹਾਰਾਜ ਦੀ ਤਾਬਿਆ ਬੈਠੇ ਨੇ, ਜਦੋਂ ਦਾ ਕੀਰਤਨ ਸ਼ੁਰੂ ਹੋਇਆ ਉਦੋਂ।
ਕਹਿੰਦੇ ਉਹ ਮਹਾਰਾਜ ਦੀ ਤਾਬਿਆ ਬੈਠੇ ਨੇ, ਜਦੋਂ ਦਾ ਕੀਰਤਨ ਸ਼ੁਰੂ